ਪ੍ਰਧਾਨ ਜੀ, ਕੀ ਨਾਂ ਤੁਹਾਡਾ ਤੇ ਕਿਸ ਚੀਜ਼ ਨੂੰ ਲੈ ਕੇ ਅੱਜ ਇਕੱਠੇ ਹੋਏ ਹੋ? ਐਜੀਟੇਸ਼ਨ ਕਿਸ ਚੀਜ਼ ਨੂੰ ਲੈ ਕੇ?
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਸਾਡੇ ਜ਼ਿਲ੍ਹਾ ਬਠਿੰਡਾ ਕਮੇਟੀ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀਗਾ ਐਸਐਸਪੀ ਦੇ ਘਿਰਾਓ ਦਾ। ਉਹਦੇ ਸਬੰਧ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚੋਂ, ਬਲਾਕਾਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਜਿਹੜੇ ਕਿਸਾਨ ਆਗੂ ਸਾਡੇ ਆਏ ਨੇ। ਪਿਛਲੇ ਲੰਮੇ ਸਮੇਂ ਤੋਂ ਸਾਡੇ ਪ੍ਰਸ਼ਾਸਨ ਨਾਲ ਤੇ ਸਾਡਾ ਜ਼ਿਲ੍ਹਾ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਮੀਟਿੰਗਾਂ ਬੇਸਿੱਟਾ ਰਹਿੰਦੀਆਂ ਰਹੇ ਨੇ, ਲਾਰੇ ਲੱਪੇ ਲਾਉਂਦੇ ਰਹੇ ਨੇ, ਜਿਹਦੇ ਵਿੱਚੋਂ ਸਾਨੂੰ ਮਜਬੂਰ ਹੋ ਕੇ ਅੱਜ ਜਿਹੜਾ ਇਹ ਇਕੱਠ ਕੀਤਾ। ਜਾਣੇ ਸਾਡੇ ਸਾਰੇ ਸਟੇਟਾਂ ਦੇ ਸਾਰੇ ਲੀਡਰਸ਼ਿਪ ਆ ਜਿਹੜਾ 25 ਤਰੀਕ ਦੀ ਤਿਆਰੀ ਲੱਗੀ ਹੋਈ ਹੈ, ਪਰ ਫੇਰ ਵੀ ਮਜਬੂਰੀ ਬਸ ਇੱਥੋਂ ਦੇ ਰਵੱਈਆ ਜਿਹੜਾ ਪ੍ਰਸ਼ਾਸਨ ਦਾ, ਜਿਹੜੀ ਗੱਲਬਾਤ ਨਾ ਸਿਰੇ ਲਾਉਣੀ, ਜਿਹੜੇ ਸਾਡੇ ਕਿਸਾਨ ਆਗੂਆਂ ਤੇ ਪਰਚੇ ਪਾਏ ਆ ਉਹ ਰੱਦ ਨਾ ਕਰਕੇ, ਤਾਂ ਜਿਹੜੀਆਂ ਉਹਨਾਂ ਨੇ ਦਰਖਾਸਤਾਂ ਦਿੱਤੀਆਂ ਉਹਦੀ ਸੁਣਵਾਈ ਨਾ ਹੋਈ ਹੈ, ਤਾਂ ਉਹਦੇ ਵੱਲੋਂ ਅੱਜ ਜਿਹੜਾ ਸਾਨੂੰ ਇਹ 19 ਤਰੀਕ ਦਾ ਐਸਐਸਪੀ ਘਿਰਾਓ ਦਾ ਪ੍ਰੋਗਰਾਮ ਦਿੱਤਾ ਗਿਆ।
ਬਾਪੂ ਬਾਈ ਜਾ।
ਉਹਦੇ ਵਿੱਚ ਸਾਡੇ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਕਿਸਾਨ ਹੈਗੇ ਇੱਥੇ ਇਕੱਠੇ ਹੋਏ ਨੇ। ਥੋੜਾ ਸਮਾਂ ਪਹਿਲਾਂ ਤੋਂ ਜ਼ਿਲ੍ਹਾ ਕਮੇਟੀ ਨੂੰ ਪ੍ਰਸ਼ਾਸਨ ਨੇ ਬੁਲਾਇਆ। ਉਹਦੇ ਵਿੱਚੋਂ ਇਹੀ ਹੁੰਦਾ, ਮੈਨੂੰ ਲੱਗਦਾ ਵੀ ਇਹਨਾਂ ਨੂੰ ਰੋਕੋ ਜੀ, ਆਪਣੀ ਗੱਲਬਾਤ ਵਧੀਆ ਚੱਲਦੀ ਹੈ। ਗੱਲਬਾਤ ਅਮਲ ਦੇ ਵਿੱਚ ਜਿੰਨਾ ਚਿਰ ਆਪਾਂ ਨੂੰ ਕੋਈ ਲਿਖਤੀ ਨਹੀਂ ਲੈ ਕੇ ਆਉਂਦੇ, ਕੋਈ ਕਾਰਵਾਈ ਨਹੀਂ ਕਰਦੇ, ਓਨਾ ਚਿਰ ਇਹ ਧਰਨਾ ਜਾਰੀ ਰਹੂਗਾ।
ਕਿਹੜੇ ਵੱਡੇ ਮਾਮਲੇ ਕਿਹੜੇ ਹੈ, ਹਾਈਲਾਈਟਡ ਮਾਮਲੇ ਕਿਹੜੇ?
ਆ ਵੱਡੇ ਉਹ ਜ਼ਿਲ੍ਹਾ ਕਮੇਟੀ ਨੂੰ ਸਾਰੇ ਆ ਜਿਹੜੇ ਪ੍ਰਸ਼ਾਸਨ ਨੂੰ ਦਰਖਾਸਤਾਂ ਦਿੱਤੀਆਂ, ਉਹਨੇ ਮੇਰੇ ਧਿਆਨ 'ਚ ਨਹੀਂਗਾ, ਤਾਂ ਉਹ ਆਪਾਂ ਸਾਰੇ ਜਿਹੜੇ ਇੱਥੋਂ ਮਾਰਚ ਬਣਾ ਕੇ ਹੁਣ ਲੈ ਕੇ ਜਾਵਾਂਗੇ। ਉਸ ਸਟੇਜ ਤੇ ਇੱਕ ਇੱਕ ਮੰਗ ਜਿਹੜੀਆਂ ਪਿੱਛੇ ਜ਼ਿਲ੍ਹਾ ਕਮੇਟੀ ਦੀਆਂ ਨਾਲ ਪ੍ਰਸ਼ਾਸਨ ਨਾਲ ਸਾਡੀਆਂ ਗੱਲਬਾਤ ਹੁੰਦੀਆਂ ਰਹੀਆਂ ਨੇ, ਕਿਹੜੇ ਕਿਹੜੇ ਇਸ਼ੂ ਹੈ, ਕਿਹੜੇ ਕਿਹੜੇ ਤੇ ਇਸ਼ੂ ਤੋਂ ਸਰਕਾਰ ਪਿੱਛੇ ਹਟੀ ਆ, ਪ੍ਰਸ਼ਾਸਨ ਪਿੱਛੇ ਹਟਿਆ, ਉਹ ਸਾਰਾ ਮੂਹਰੇ ਲੈ ਕੇ ਆਵਾਂਗੇ। ਹਾਂ, ਮੇਨ ਜਿਹੜੇ ਦੋ ਹੈਗੇ ਆ ਵੀ ਸਾਡੇ ਬਲਾਕ ਪ੍ਰਧਾਨ ਨੇ ਮਹਿਮਾ ਸਿੰਘ ਤਲਵੰਡੀ ਸਾਬੋ, ਭੋਲਾ ਸਿੰਘ ਕੋਟੜਾ ਬਲਾਕ ਰਾਮਪੁਰਾ, ਦੋ ਮਸਲੇ ਤਾਂ ਉਹਨਾਂ ਨਾਲ ਸੰਬੰਧਿਤ ਨੇ, ਓਪਨ ਹੈ ਜਿਹੜੇ। ਬਾਕੀ ਜਿਹੜੇ ਹੋਰ ਵੀ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਰਹੀ ਆ, ਉਹ ਸਾਰੇ ਇਹਨਾਂ ਨਾਲ ਤੈਅ ਕਰਕੇ ਉਹ ਤੇ ਕੀ ਕਹਿੰਦਾ ਪ੍ਰਸ਼ਾਸਨ, ਅਮਲ ਕਰਦਾ ਕਿ ਨਹੀਂ ਕਰਦਾ, ਕਿ ਹਜੇ 19 ਮਾਰਚ ਵਾਲੇ ਜਿਹੜੇ ਮੁੱਖ ਮੰਤਰੀ ਦਾ ਬੋਲਿਆ ਹੋਇਆ ਵੀ ਕਿਸਾਨਾਂ ਨੂੰ ਬਦਨਾਮ ਕਰਕੇ ਵੀ ਇਹ ਇਕੱਠੇ ਨਾ ਹੋਣ, ਜਿੰਨਾ ਉਹਨਾਂ ਨੇ ਕੁਝ ਕੀਤਾ ਹੈ ਆ ਉਹਦਾ ਨਤੀਜਾ ਕਿਸਾਨ ਉਦੋਂ ਵੀ ਤਕੜੇ ਹੋ ਕੇ ਆਏ ਨੇ। ਜੇ ਇਹੋ ਜਿਹੀਆਂ ਪਾਲਿਸੀਆਂ ਲੈ ਕੇ ਆਏ ਸੀਗੇ, ਲੱਗਦਾ ਸੀ ਸਰਕਾਰ ਨੂੰ ਕਿ 19 ਮਾਰਚ ਨੂੰ ਕਿਸਾਨਾਂ ਨੂੰ ਖੰਦੇੜਤਾ ਸ਼ੰਭੂ ਅਤੇ ਖਨੌਰੀ ਰਤਨਪੁਰੇ ਤੋਂ, ਵੀ ਹੁਣ ਕਿਸਾਨ ਨਹੀਂ ਇਕੱਠੇ ਹੋਣਗੇ, ਪਰ ਉਦੋਂ ਜ਼ਿਆਦੇ ਜਿਹੜੀ ਨੀਤੀ ਹੈ ਜਿਹਦੇ ਤਹਿਤ ਸਾਨੂੰ ਖੰਦੇੜਿਆ, ਉਹ ਲੋਕ ਛੇਤੀ ਬਹੁਤ ਸਮਝ ਗਏ। ਇਹੀ ਬੀਜੇਪੀ ਕਹਿ ਰਹੀ ਸੀ, ਤਾਂ ਇਹੀ ਮੁੱਖ ਮੰਤਰੀ ਸਾਡਾ, ਇਹਨਾਂ ਦਾ ਮੰਤਰੀ, ਇਹਨਾਂ ਦੇ ਪ੍ਰਧਾਨ ਲੋਕਾਂ ਨੂੰ ਸਮਝਾ ਨਹੀਂ ਸਕੇ ਵੀ ਉਹ ਜ਼ਮੀਨ ਦੇ ਵਿੱਚ ਕਿੰਨੇ ਫਾਇਦੇ ਆ। ਤਾਂ ਜਦੋਂ ਪਤਾ ਇਹ ਲੱਗਿਆ ਵੀ ਇਹਨਾਂ ਨੇ ਦੇਣਾ ਤਾਂ ਕੁਝ ਨਹੀਂ, ਲੈਣਾ ਹੀ ਹੈ, ਤਾਂ ਕਿਸਾਨ ਬਹੁਤ ਛੇਤੀ ਸਮਝ ਗਏ। ਜਿਵੇਂ 7 ਤਰੀਕ ਦੇ ਸਾਡੇ ਉਸ ਇਕੱਠ ਨੇ ਜੋਧਾ ਪਿੰਡ ਦੇ ਵਿੱਚ ਜਿਹੜਾ 1450 ਕੱਲੇ ਉਸ ਪਿੰਡ ਦੀ ਜ਼ਮੀਨ ਆਉਂਦੀ ਸੀ, ਤਾਂ ਕੱਲੀ 24,500 ਲੁਧਿਆਣੇ ਜ਼ਿਲ੍ਹੇ ਦੀ।